ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਆ, ਉਹ ਅਸੰਭਵ ਨੂੰ ਵੀ ਸੰਭਵ ਕਰਨ ਵਾਲਾ ਹੈ। ਕਈ ਵਾਰੀ ਸਾਨੂੰ ਲੱਗਦਾ ਹੈ, ਸਾਡੇ ਜੀਵਨ ਦੇ ਵਿੱਚ ਕਈ ਵਾਰੀ ਇਹੋ ਜਿਹੀਆਂ ਪ੍ਰਸਥਿਤੀਆਂ ਬਣ ਜਾਂਦੀਆਂ ਜਿਨ੍ਹਾਂ ਨੂੰ ਦੇਖ ਕੇ ਲੱਗਦਾ ਕਿ ਇਹ ਅਸੰਭਵ ਆ, ਇਹ ਕੰਮ ਹੋ ਨਹੀਂ ਸਕਦਾ, ਇਹ ਮਸਲਾ ਹੱਲ ਨਹੀਂ ਹੋ ਸਕਦਾ। ਪਰ ਪਿਆਰੇ ਦੋਸਤੋ, ਪਵਿੱਤਰ ਬਾਈਬਲ ਇਸ ਪ੍ਰਕਾਰ ਬਿਆਨ ਕਰਦੀ ਹੈ ਕਿ ਜੋ ਮਨੁੱਖਾਂ ਤੋਂ ਅਣਹੋਣਾ ਹੈ, ਉਹ ਪਰਮੇਸ਼ਵਰ ਕਰ ਸਕਦਾ। ਇੱਕ ਅਠੱਤੀ ਸਾਲ ਦਾ ਰੋਗੀ, ਪੰਜ ਨੰਬਰ ਯੂਹੰਨਾ ਦੀ ਅੰਜੀਲ ਦੇ ਵਿੱਚ ਅਸੀਂ ਪੜ੍ਹਦੇ ਹਾਂ, ਪੰਜ ਨੰਬਰ ਅਧਿਆਇ ਦੇ ਵਿੱਚ ਅਠੱਤੀ ਸਾਲ ਦਾ ਰੋਗੀ ਜਿਹੜਾ ਆ ਬਿਮਾਰੀ ਦੀ ਅਵਸਥਾ ਦੇ ਵਿੱਚ ਪਿਆ ਆ। ਯਿਸੂ ਮਸੀਹ ਉਹਦੇ ਕੋਲੇ ਜਾਂਦੇ ਆ ਤੇ ਉਹਨੂੰ ਪੁੱਛਦੇ ਕਿ ਤੂੰ ਚੰਗਾ ਹੋਣਾ ਚਾਹੁੰਦਾ ਆ? ਤੇ ਪ੍ਰਭੂ ਨੂੰ ਕਹਿਣ ਲੱਗਦਾ, ਪ੍ਰਭੂ ਮੇਰਾ ਕੌਣ ਮਦਦ ਕਰਨ ਵਾਲਾ ਹੈ? ਤੇ ਪ੍ਰਭੂ ਦੀਆਂ ਸਾਰੀਆਂ ਗੱਲਾਂ ਨੂੰ ਸੁਣ ਕੇ ਨਜ਼ਰਅੰਦਾਜ਼ ਕਰਕੇ ਕਹਿੰਦੇ, ਉੱਠ, ਆਪਣੀ ਮੰਜੀ ਚੱਕ ਕੇ ਚੱਲ ਫਿਰ। ਤੇ ਬਾਈਬਲ ਦੇ ਵਿੱਚ ਲਿਖਿਆ ਹੈ, ਉਸੇ ਘੜੀ ਉਹਦੀਆਂ ਗੋਡਿਆਂ ਗਿੱਟਿਆਂ ਦੇ ਵਿੱਚ ਜਾਨ ਆ ਗਈ ਤੇ ਉਹ ਚੰਗਾ ਹੋ ਗਿਆ, ਆਪਣੀ ਮੰਜੀ ਚੁੱਕ ਕੇ ਚੱਲਣ ਫਿਰਨ ਲੱਗਿਆ। ਉਹ ਪਿਆਰਿਓ, ਪਰਮੇਸ਼ਵਰ ਲਈ ਕੁਝ ਵੀ ਅਸੰਭਵ ਨਹੀਂ। ਮਾੜੇ ਹਾਲਾਤ ਨੇ, ਪ੍ਰਸਥਿਤੀਆਂ ਨੇ, ਹਨਾ, ਪਰਮੇਸ਼ਵਰ ਸਭ ਕਰ ਸਕਦਾ।